ਨੰਹਕ ਸਿੰਘ ਬਾਣੀ ਦੇ ਵਿੱਚ ਰਹਿ ਰਹੇ ਇੱਕ ਨੌਸਰ ਬਾਜ ਨੇ ਲੋਕਾਂ ਦੇ ਨਾਲ ਮਾਰੀ ਲੱਖਾਂ ਦੀ ਠੱਗੀ ਠੱਗੀ ਮਾਰਨ ਤੋਂ ਬਾਅਦ ਸ਼ਹਿਰ ਛੱਡ ਕੇ ਹੋਇਆ ਫਰਾਰ ਤੁਹਾਨੂੰ ਦੱਸਦੇ ਕਿ ਤਸਵੀਰਾਂ ਸ਼੍ਰੀ ਨੰਦਪੁਰ ਸਾਹਿਬ ਦੀਆਂ ਨੇ ਜਿੱਤੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਇੱਕ ਨੰਹਕ ਸਿੰਘ ਬਾਣੀ ਦੇ ਵਿੱਚ ਸ਼ਰਾਰਤੀ ਅੰਸਰ ਨੇ ਸ਼ਹਿਰ ਦੇ ਵਕ-ਵਕ ਲੋਕਾਂ ਦੇ ਨਾਲ ਵਕ-ਵਕ ਤਰੀਕਿਆਂ ਦੇ ਨਾਲ ਠੱਗੀ ਮਾਰੀ ਹੈ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਹੀ ਨੰਹਕ ਸਿੰਘ ਬਾਣੀ ਦੇ ਵਿੱਚ ਸ਼ਰਾਰਤੀ ਅੰਸਰ ਹੈ ਜਿਸ ਨੇ ਲੋਕਾਂ ਦੇ ਨਾਲ ਕੈਨੇਡਾ ਦੇ ਨਾਮ ਤੇ ਸੋਨੇ ਦੇ ਨਾਮ ਤੇ ਠੱਗੀ ਮਾਰੀ ਹੈ ਇੱਕ ਸੋਨੇ ਦੀ ਦੁਕਾਨ ਦੇ ਮਾਲਕ ਦੇ ਨਾਲ 4.5 ਲੱਖ ਦੀ ਠੱਗੀ ਮਾਰੀ ਹੈ ਤੇ ਕਈਆਂ ਨੂੰ ਕੈਨੇਡਾ ਦੇ ਨਾਮ ਤੇ ਲੁੱਟਿਆ ਕਿ ਤੁਹਾਨੂੰ ਕੈਨੇਡਾ ਪੇਜ ਦੇਵੇਗਾ ਤੇ ਕੈਨੇਡਾ ਦੇ ਨਾਮ ਤੇ ਠੱਗੀ ਮਾਰੀ ਹੈ ਤੇ ਲਗਭਗ 51 ਲੱਖ ਰੁਪਏ ਦੀ ਕਹਿੰਦੇ ਠੱਗੀ ਮਾਰੀ ਹੈ ਇਸ ਅਨੰਦ ਸਿੰਘ ਬਾਣੀ ਦੇ ਵਿੱਚ ਸ਼ਰਾਰਤੀ ਅਨਸਰ ਨੇ ਤੇ ਉਹਨਾਂ ਸ਼ਹਿਰ ਛੱਡ ਕੇ ਫਰਾਰ ਹੋ ਗਿਆ ਹੈ ਤੇ ਲੋਕਾਂ ਨੇ ਵੀ لالچ ਦੇ ਵਿੱਚ ਕਨੇਡਾ ਦੇ ਨਾਮ ਤੇ ਇਸ ਨੂੰ ਪੈਸੇ ਦੇ ਦਿੱਤੇ ਸੀ ਤੇ ਜਿਸ ਤੋਂ ਬਾਅਦ ਨਾ ਕਿਸ ਦਾ ਕੰਮ ਬਣਾਇਆ ਤੇ ਸਾਰੇ ਪੈਸੇ ਲੈ ਕੇ ਫਰਾਰ ਹੋ ਗਿਆ ਹੈ ਤਾਂ ਅੰਦਾਜ਼ ਦੇ ਕਿ ਕਿਸ ਨੇ ਸੁਨਿਆਰੇ ਦੇ ਨਾਲ ਇੰਨੀ ਵੱਡੀ ਠੱਗੀ ਮਾਰੀ ਆ ਕਿ ਉਸ ਦੇ ਕੋਲੋਂ ਸੋਨਾ ਲੈ ਗਿਆ ਤਾਂ ਕਹਿੰਦਾ ਕਿ ਬਾਕੀ ਤੁਹਾਨੂੰ ਪੈਸੇ ਮੈਂ ਕੱਲ ਨੂੰ ਦੇ ਦੇਵਾਂਗਾ ਤਾਂ ਜਦੋਂ ਹਫ਼ਤਾ ਬੀਤ ਗਿਆ ਤਾਂ ਪੈਸੇ ਦੇ ਨਹੀਂ ਆ ਤਾਂ ਜੁਵਲਰ ਵਾਲਾ ਮਾਲਕ ਇਸ ਦੇ ਘਰ ਗਿਆ ਜਿਸ ਦਾ ਇਹਨੇ ਪਤਾ ਦਿੱਤਾ ਸੀ ਤਾਂ ਜਦੋਂ ਉੱਥੇ ਜਾ ਕੇ ਦੇਖਿਆ ਕਿ ਘਰ ਤਾਂ ਖਾਲੀ ਹੈ ਜਿਹੜਾ ਇੱਥੇ ਰਹਿੰਦਾ ਸੀ ਉਹ ਛੱਡ ਕੇ ਹੋਰ ਕਿਤੇ ਚਲਾ ਗਿਆ ਸ਼ਹਿਰ ਛੱਡ ਕੇ ਪੋਰਚ ਚਾਰ ਚਲਾ ਗਿਆ ਹੈ ਤੇ ਜਿਸ ਤੋਂ ਬਾਅਦ ਪੁਲਿਸ ਨੇ ਉਹਨیں ਇਸ ਦੇ ਮਾਮਲਾ ਦਰਜ ਕਰ ਲਿਆ ਹੈ ਕਾਰਵਾਈ ਕਰ ਦਿੱਤੀ ਹੈ ਤੁਹਾਨੂੰ ਦੱਸਦੇ ਕਿ ਦਾਦੇ ਨੰਗ ਸਿੰਘ ਬਾਣੀ ਦੇ ਵਿੱਚ ਸ਼ਰਾਰਤੀ ਅੰਸਰ ਗੁਰੂ ਦਾ ਨਾਮ ਖਰਾਬ ਕਰ ਰਹੇ ਨੇ ਬਾਕੀ ਨੰਗ ਸਿੰਘ ਦਾ ਨਾਮ ਵੀ ਬਦਨਾਮ ਕਰ ਰਹੇ ਨੇ ਕਿ ਤੁਸੀਂ ਕਿੱਥੇ ਜਿਹੜਾ ਆਪਣਾ ਕੰਮਕਾਰ ਕਰਦੇ ਹੋ ਹਾਂ ਜਵੇਖਰ ਸਾਹਿਬ ਦਾ ਇਹ ਹਤੇ ਮੇਰਾ ਨਾਮ ਸੁਖਵੀਰ ਸਿੰਘ ਹੈ ਮੈਂ ਕੇਸ਼ਵਰ ਸਾਹਿਬ ਡੂੜੀ ਕਰਦਾ ਹਾਂ ਕੀ ਪੂਰਾ ਮਾਮਲਾ ਹੋਇਆ ਪਹਿਂ ਤੁਹਾਡੇ ਨਾਲ ਜਿਹੜਾ ਭਈ ਇਹਨਾਂ ਨੇ ਸਾਨੂੰ ਕਿਹਾ ਸੀ ਬਾਹਰ ਜਾਣ ਵਾਸਤੇ ਵੀ ਤੇ ਅਸੀਂ ਬਾਹਰ ਦੇ ਰਹਿਣ ਵਾਲੇ ਹਾਂ ਇਤੋਂ ਸੀ ਤੋਂ ਬਾਅਦ ਉਹਨਾਂ ਦਾ ਵਾਅਦਾ ਕੰਮ ਬਣਾ ਦਿੰਦੇ ਆ ਸਾਡੇ ਕੋਲ ਇਹਨਾਂ ਨੇ ਪਹਿਲਾਂ 18 ਲੱਖ ਰੁਪਏ ਲਿਆ ਜੀ 18 ਦੀ ਗੱਲ ਹੋਈ ਸਾਡੇ ਇਹਨੂੰ 18 ਲੱਖ ਰੁਪਏ ਤੁਹਾਨੂੰ ਦੇਵਾਂਗੇ ਉਸ ਤੋਂ ਬਾਅਦ ਜੀ ਇਹਨਾਂ ਨੇ ਕਿਹਾ ਵੀ ਸਾਡਾ ਛੋਟਾ ਬੱਚਾ ਹੈ ਉਹ ਹੈਗਾ 6 ਸਾਲ ਦਾ ਜੀ ਉਹਦੇ ਵਾਸਤੇ ਕਿਹਾ ਵੀ ਉਹਦੀ ਡਿਵੀਜ਼ਨ ਦੇ ਬੰਵਾਤੇ ਖਰਚਾ ਹੋ ਰਾ ਉਹ ਲੜ ਦੇ ਤੇ ਇਹ ਸਹਿਬ ਕਿੰਨਾ ਆਊਗਾ ਕਹਿੰਦੇ 7 ਲੱਖ ਰੁਪਏ ਹੋਰ ਆਊਗਾ ਉਹ ਤਾਂ ਬਸ 7 ਲੱਖ ਅਸੀਂ ਹੋਰ ਦਿੰਦਾ ਇਹਨਾਂ ਨੂੰ ਤੇ 8 ਲੱਖ ਦੇ ਬਾਅਦ ਦੇ ਟੇਟਾ ਮਾਰਦੇ ਕਹਿੰਦੇ ਤੁਹਾਡੇ ਵੀਜ਼ੇ ਲੱਗੇ ਹਨ ਵੀਜ਼ੇ ਵਿਖਾਏ ਇਹਨਾਂ ਨੇ ਵੀਜ਼ੇ ਲੱਗੇ ਤੁਹਾਡੇ ਪਰ ਇਹ ਨਹੀਂ ਪਤਾ ਡੂਲੀਗੇਟੇ ਜਿ ਕਿ ਤੇ ਉਹਦੇ ਨਾਲ ਟੋਟਲ ਸਾਡੇ ਕੋਲ ਇਹਨਾਂ ਨੇ 31 ਲੱਖ ਰੁਪਏ ਲਿਆ ਜੀ ਜੀ ਇਹ ਸਾਰੇ ਪੈਸੇ ਤੁਸੀਂ ਦਿੱਤੇ ਕਿੱਦਾਂ ਸੀ ਕੈਸ਼ ਦਿੱਤੇ ਸੀ ਅੱਜ ਕੈਸ਼ ਰਾਹੀਂ ਦਿੱਤੀ ਪਹਿਲਾਂ ਇਹਨਾਂ ਨੂੰ 18 ਲੱਖ ਇੱਕ ਦਿੱਤਾ ਜੀ 5 ਲੱਖ ਇੱਕ ਦਿੱਤਾ ਜੀ 8 ਲੱਖ ਇੱਕ ਦਿੱਤਾ ਜੀ ਤੇ ਤੁਸੀਂ ਇਹ ਪੈਸਾ ਜਿਹੜਾ ਸੀਗਾ ਕਿੱਦਾਂ ਅਰੇਂਜ ਕੀਤਾ ਕਿਉਂਕਿ ਤੁਸੀਂ ਟੈਕਸ ਸਾਹਿਬ ਡਿਊਟੀ ਕਰਦੇ ਕਿੰਨੇ ਸਾਰੇ ਹੁੰਦੇ ਜੀ ਅਰੇਂਜ ਇਦਾਂ ਕਿੱਦਾਂ ਜੀ ਐਸੇ ਪਹਿਲਾਂ ਪਲਾਟ ਲਿਆ ਇੱਥੇ ਜੀ ਜੀ ਪਹਿਲਾਂ ਇਦਾਂ ਕਿੱਲਾ ਜ਼ਮੀਨ ਪਿੰਡ ਵੇਚ ਕੇ ਤੇ ਥੋੜੇ ਬੋਧ ਪੈਸੇ ਸਾਡੇ ਕੋਲ ਹੈਗੇ ਜੀ ਕਰ ਕਰਕੇ ਤੁਸੀਂ ਪਲਾਟ ਲਿਆ ਇੱਥੇ ਉਹ ਪਲਾਟ ਹੀ ਵੇਚਿਆ 18 ਲੱਖ ਦਾ ਜੀ ਯਾਨੀ ਸਾਡੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇ 18 ਲੱਖ ਰੁਪਏ ਇੱਕ ਦਿੱਤਾ ਜੀ 5 ਲੱਖਾਂ ਜੀ ਫੇਰ ਪਿੰਡ ਪੈੜੀ ਵੇਚੀ ਉਹਦੇ ਉੱਤੇ ਪੈਸੇ ਫੇਰ ਅਸੀਂ ਫੜ ਤੋੜ ਕੇ ਜੋ ਸਾਡੇ ਕੋਲ ਹੋਇਆ ਸੋਨਾ ਸੋਨਾ ਬੜਾ ਮੋਟਾ ਵੇਚ-ਬੋਚ ਕੇ ਅਸੀਂ ਉਹ ਪੈਸੇ ਇਹਨਾਂ ਨੂੰ ਦਿੱਤੇ 8 ਲੱਖ ਫੇਰ ਦਿੱਤਾ ਜੀ ਵੱਡੇ ਠੱਗੀ ਤੁਹਾਡੇ ਵੱਡੇ ਠੱਗੇ ਵੀ ਬਹੁਤ ਅਗੇ ਜੀ ਪਾਸਪੋਰਟ ਜਿਹੜੇ ਤੁਹਾਡੇ ਹੁਣ ਕਿੰਨੇ ਪਾਸਪੋਰਟ ਇਹਨਾਂ ਕੋਲ ਆ ਜੀ ਸਾਨੂੰ ਕਹਿੰਦੇ ਪਾਸਪੋਰਟ ਤੁਹਾਡੀਆਂ ਜਨਨ ਕੀ ਟਿਕਟਾਂ ਹੋ ਗਈਆਂ ਸਾਰਾ ਕੁਝ ਹੋ ਗਿਆ ਵੀਜੇ ਲੱਗੇ ਆ ਪਾਸਪੋਰਟ ਚੰਡੀਗੜ੍ਹ ਸਾਡੇ ਕੋਲ ਪਏ ਆ ਛੜੀ ਚੰਡੀਗੜ੍ਹ ਕੋਠੀ ਇੱਥੇ ਜਾਣੇ ਤੇ ਪਾਸਪੋਰ ਤੇ ਇਹ ਤੁਹਾਡੀ ਗੱਲਬਾਤ ਕਿਹਦੇ ਨਾਲ ਹੁੰਦੀ ਸੀ ਖਾਸ ਤੌਰ ਤੇ ਉਹਦਾ ਨਾਮ ਪਤਾ ਤੁਹਾਨੂੰ ਕੀ ਨਾਮ ਸੀ ਉਹਦਾ ਨਾਂ ਦਾ ਮੈਨੂੰ ਤਾਂ ਛੋਟੇ ਬੱਚੇ ਦਾ ਨਾਂ ਇਹਨਾਂ ਦਾ ਨਾਂ ਅਨੰਤ ਜੋਧ ਹੈ ਠੀਕ ਹੈ ਜੀ ਤੇ ਪਰਿਵਾਰ ਦੇ ਵਿੱਚ ਉਹਨਾਂ ਦੇ ਕਿੰਨੇ ਕਿ ਜਾਨੇ ਸੀ ਤੁਸੀਂ ਪਰਿਵਾਰ ਦੇ ਵਿੱਚ ਉਹਨਾਂ ਦੇ ਉਹ ਦੋ ਤੇ ਆਪਮੀਆਂ ਬੀਬੀ ਵੀ ਦੋ ਜਣੇ ਤਿੰਨ ਬੱਚੇ ਉਹਨਾਂ ਦੇ ਇੱਕ ਉਹਦਾ ਭਰਾ ਸੀ ਨਾਲ ਛੇ ਵਾਲੇ ਤੇ ਵੇਸ਼-ਪੁਸ਼ਾ ਉਹਨਾਂ ਤੇ ਕੀ ਸੀ ਕੱਪੜੇ ਵਗੈਰਾ ਕਿੱਦਾਂ ਦੇ ਮਤਲਬ ਕੱਪੜੇ ਨਿਹੰਗ ਸਿੰਘੀ ਚੋਲਾ ਪਾਕਰਾ ਦਿੰਦੇ ਠੀਕ ਹੈ ਤੇ ਤੁਹਾਨੂੰ ਵਿਸ਼ਵਾਸ ਇਸੇ ਗੱਲ ਕਰਕੇ ਹੋਇਆ ਹਾਂ ਜੀ ਇਸੇ ਕਰਕੇ ਹੋਇਆ ਜੀ ਵਿਸ਼ਵਾਸ ਜੀ ਹੂਤੀ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਸਾਨੂੰ ਇਹ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਪੈਸੇ ਵਾਪਸ ਹੋ ਜਾਣ ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਇਹ ਇੰਦੇ ਤਲਾ ਪਾਣਾ ਪਾ ਕੇ ਇਹਨਾਂ ਨੇ ਜਿਹੜੀ ਫੇਰ ਆ ਫਿਰ ਕੀਤੀ ਹੈ ਇਸ ਤੋਂ ਇਲਾਵਾ ਇਹ ਵੀ ਪਤਾ ਲੱਗਿਆ ਕਿ ਸ਼ਹਿਰ ਚ ਹੋਰ ਵੀ ਲੋਕਾਂ ਦੇ ਨਾਲ ਹੋਰ ਕਾਫੀ ਲੋਕਾਂ ਨੇ ਕੀ ਤਰੀਕਾ ਹੌਲੀ ਹੌਲੀ ਨਿਕਲ ਰਹੇ ਆ ਕਾਫੀ ਲੋਕਾਂ ਨੇ ਨਿਕਲੇ ਤੇ ਇਹ ਪੂਰਾ ਇਹ ਮਾਮਲਾ ਜਿਹੜਾ ਹੈ ਇਹਦੇ ਬਾਰੇ ਪੂਰੀ ਡਿਟੇਲ ਜਾਣਕਾਰੀ ਅੱਜ ਮੇਰਾ ਨਾਮ ਮੱਖਣ ਸਿੰਘ son of ਮੋਹਨ ਸਿੰਘ ਮੈਂ ਸ਼੍ਰੀ ਆਨੰਤਪੁਰ ਸਾਹਿਬ ਦਾ ਰਹਿਣ ਵਾਲਾ ਹਾਂ ਜੀ ਤੇ ਮੇਰੇ ਆਨੰਤਪੁਰ ਸਾਹਿਬ ਦੇ ਵਿੱਚ ਇੱਕ ਛੋਟਾ ਜਿਹਾ ਬਿਜ਼ਨਸ ਹੈ ਆਪਣਾ ਫੋਟੋ ਦਾ ਹੋਲਸੇਲ ਦਾ ਕੰਮ ਹੈ ਮੇਰਾ ਤੇ ਕੁਝ ਸਮਾਂ ਪਹਿਲਾਂ ਤਕਰੀਬਨ ਅੱਜ ਤੋਂ 7-8 ਮਹੀਨੇ ਪਹਿਲੇ ਆਨੰਤਪੁਰ ਸਾਹਿਬ ਦੇ ਵਿੱਚ ਇੱਥੇ ਦੋ ਜਿਹੜੇ ਵਿਅਕਤੀ ਆਪਣੇ ਨਹੰਗ ਸਿੰਘ ਦੇ ਰੂਪ ਦੇ ਵਿੱਚ ਆਨੰਤਪੁਰ ਸਾਹਿਬ ਵਿੱਚ ਆਉਂਦੇ ਆ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਘੁੰਮਦੇ ਆ ਤੇ ਮੇਰੇ ਕੋਲ ਵੀ ਆਂਦੇ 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 ਸੀ ਦੁਕਾਨ ਤੇ ਉਹਨਾਂ ਨੇ ਆਪਣੀ ਡਿਮਾਂਡ ਦੇ ਤਕਰੀਬਨ ਡਿਮਾਂਡ ਦੇ ਹਿਸਾਬ ਨਾਲ ਮੇਰੇ ਤੋਂ ਕੋਈ ਫੋਟੋਆਂ ਦੀ ਮੰਗ ਕੀਤੀ ਵੀ ਮੈਨੂੰ ਆ ਫੋਟੋਆਂ ਚਾਹੀਦੀਆਂ ਕੋਈ ਮਾਤਾ ਦੀ ਲੈ ਕੇ ਕੋਈ ਕਿਸੇ ਹੋਰ Hindu ਧਰਮ ਦੀ ਲੈ ਕੇ ਕੋਈ Sikh ਧਰਮ ਦੀ ਲੈ ਕੇ ਤੇ ਉਹਨਾਂ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਕਿਹਾ ਵੀ ਤੂੰ ਬਾਹਰ ਜਾਣ ਦਾ ਇੱਛਕ ਹੈ ਮੈਂ ਉਹਨਾਂ ਨੂੰ ਕਿਹਾ ਵੀ ਹਾਂਜੀ ਮੈਂ ਜਾਣ ਦਾ ਇੱਛਕ ਹੈ ਪਰ ਮੇਰਾ ਕੋਈ ਇੰਨਾ ਵੱਡਾ ਸੋਰਸਸ ਨਹੀਂ ਹੈ ਜਾਣ ਦਾ ਮੇਰੇ ਕੋਈ ਰਸਤਾ ਨਹੀਂ ਹੈ ਜਾਣ ਦਾ ਉਹ ਕਹਿੰਦੇ ਵੀ ਅਸੀਂ ਬਾਹਰ ਪੱਕੇ ਐ ਕੈਨੇਡਾ ਦੇ ਵਿੱਚ ਸਾਡਾ ਟਰੱਕਿੰਗ ਦਾ ਕੰਮ ਐ ਤੇ ਸਾਡੇ ਉੱਥੇ ਰੈਸਟੋਰੈਂਟ ਵਗੈਰਾ ਐ ਤੇ ਸਾਡੇ ਆਪਣਾ ਉੱਥੇ ਸੋਨੇ ਦਾ ਕੰਮ ਐ ਕੋਈ ਹੋਰ ਐਂਦਾ ਦੇ ਬਿਜ਼ਨਸ ਵਗੈਰਾ ਦੱਸੇ ਇੱਕ ਸਾਡਾ ਕੋਈ ਪੰਜਾਬੀ ਢਾਬਾ ਐ ਉੱਥੇ ਪੰਜਾਬੀ ਨਾਮ ਤੇ ਹੀ ਐ ਪੰਜਾਬੀ ਢਾਬਾ ਐ ਤੇ ਵੀ ਸਾਡੇ ਐਂਦਾ ਦਾ ਵੀ ਤੈਨੂੰ ਅਸੀਂ ਇਹ ਜੇ ਕੋਈ ਆਪਣਾ ਵਰਕਰ ਬਣਾ ਕੇ ਲੈ ਜਾਾਂਗੇ ਤੂੰ ਜਾਣ ਦਾ ਇੱਛਕ ਐ ਮੈਂ ਉਹਨਾਂ ਨੂੰ ਦੱਸਿਆ ਵੀ ਹਾਂ ਮੈਂ ਇੱਛਕ ਐ ਪਰ ਮੈਂ ਇਹਨੇ ਪੈਸੇ ਫੋੜ ਨਹੀਂ ਕਰ ਸਕਦਾ ਉਹ ਮੈਨੂੰ ਕਹਿੰਦੇ ਵੀ ਕੋਈ ਜ਼ਿਆਦਾ ਖਰਚਾ ਨਹੀਂ ਹੈ ਵੀ ਤੁਸੀਂ ਸਿਰਫ 14-15 ਲੱਖ ਰੁਪਈਆ ਸਾਨੂੰ ਇੱਥੇ ਦੇਣਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਮੈਨੂੰ ਕੁਝ ਸਮਾਂ ਦਿਓ ਮੈਂ ਆਪਣੇ ਘਰੇ ਗੱਲ ਕਰਦਾ ਹਾਂ ਮੈਂ ਘਰੇ ਗੱਲ ਕੀਤੀ ਤੇ ਫਾਦਰ ਸਾਹਿਬ ਉਹਨਾਂ ਨਾਲ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ ਦੇਖ ਲਾਂਗੇ ਮੇਰੇ ਕੋ ਬਾਬਾ ਜੀ ਆਏ ਉਹ ਕਹਿੰਦੇ ਵੀ ਆਪਾਂ ਤੁਹਾਡਾ ਬਣਵਾ ਦਈਏ ਕੰਮ ਮੈਂ ਕਿਹਾ ਜੀ ਦੇਖ ਲਓ ਮੈਂ ਘਰੇ ਗੱਲ ਕੀਤੀ ਮੈਂ ਘਰੇ ਗੱਲ ਕਰਨ ਦੇ ਬਾਅਦ ਮੈਂ ਘਰਦਿਆਂ ਨੂੰ ਫੋਰਸ ਕੀਤਾ ਘਰਦਿਆਂ ਨੂੰ ਤੇ ਘਰ ਦੇ ਮੰਨ ਗਏ ਮੈਂ ਘਰੇ ਗੱਲ ਹੋ ਗਈ ਸਾਰਾ ਕੁਝ ਹੋਇਆ ਬਾਬਾ ਜੀ ਆ ਗਏ ਉਹਨਾਂ ਨੇ ਕਹਿੰਦੇ ਵੀ ਤੁਸੀਂ ਮੈਨੂੰ ਸਿਰਫ ਇੱਕ ਅਮਾਊਂਟ ਦੇਣੀ ਜੋ ਕਿ ਖਰਚਾ ਆਉਂਦਾ ਇਥੋਂ ਪੇਪਰ ਤਿਆਰ ਕਰਨ ਵਾਸਤੇ ਉਧਰ ਦੀ ਮੈਸੇਜ ਆ ਮੈਂ ਉਹਨਾਂ ਨੂੰ ਕਿਹਾ ਵੀ ਕਿੰਨਾ ਖਰਚਾ ਆਉਂਦਾ ਉਹ ਕਹਿੰਦੇ ਤਕਰੀਬਨ 90 ਹਜ਼ਾਰ ਲੱਖ ਰੁਪਏ ਦੇ ਗੇਟ 'ਚ ਖਰਚਾ ਆਉਣਾ ਮੈਂ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਕਹਿੰਦੇ ਵੀ ਤੁਸੀਂ ਇਸ ਖਾਤੇ ਦੇ ਵਿੱਚ ਪੈਸੇ ਪਾਣੇ। ਤਕਰੀਬਨ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਪੈਸੇ ਜਿਹੜੇ ਉਹ ਪੇ ਕਰ ਦਿੱਤੇ ਖਾਤੇ ਦੇ ਵਿੱਚ। ਜਿਹੜਾ 90000 ਰੁਪਏ ਉਹ ਤੇ ਜਿਹੜਾ ਕੰਮ ਕੀਤਾ ਹੈ। ਸਿਰ ਮੈਂ ਉਹਨਾਂ ਨੂੰ ਖਾਤੇ ਦੇ ਵਿੱਚ ਪੇ ਕੀਤਾ ਜੀ। ਜਿਹੜਾ 90000 ਹੈ ਬਾਕੀ ਮੈਂ ਹਾਰਡ ਕੈਸ਼ ਵੀ ਦਿੱਤਾ ਹੈ ਜੀ। ਆਪਣੀ ਫੋਕਪੁਰੂ ਤੇ 90000 ਰੁਪਏ ਦੇਣ ਤੇ ਬਾਅਦੋਂ ਮੈਨੂੰ ਤਕਰੀਬਨ ਹਫਤੇ ਬਾਅਦ ਹੀ ਆ ਕੇ ਕਹਿ ਰਿਹਾ ਵੀ ਸਾਨੂੰ ਉਧਰ ਲਈ ਗਵਰਨਮੈਂਟ ਵੱਲੋਂ ਆਪਣੇ ਮੇਲ ਆ ਗਈ ਹੈ। ਵੀ ਤੁਹਾਡਾ ਜਿਹੜਾ ਮੈਡੀਕਲ ਡੇਟ ਆ ਗਿਆ। ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ ਵੀ ਮੈਡੀਕਲ ਕਿੱਥੇ ਹੋਣਾ। ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਫਿਰ ਜਦੋਂ ਉਸ ਤੋਂ ਬਾਅਦ ਮੇਰੀ ਮੈਡੀਕਲ ਡੇਟ ਆਈ ਜੀ ਮੈਡੀਕਲ ਡੇਟ ਆਣ ਤੋਂ ਬਾਅਦ ਤੇ ਮੈਂ ਆਪਣਾ ਮੈਡੀਕਲ ਕਰਵਾਉਣ ਵਾਸਤੇ ਇੱਥੇ ਮੁਹਾਲੀ ਦੇ ਲਾਗੇ ਕੋਈ ਕੋਠੀ ਹੈ ਉੱਥੇ ਮੈਂ ਤੁਹਾਨੂੰ ਐਡਰੈਸ ਜਿਹੜਾ ਉਹ ਦੇ ਦਿੰਦਾ ਹਾਂ ਮੈਂ ਉੱਥੇ ਗਿਆ। ਮੇਰੇ ਨਾਲ ਮੇਰੇ ਫਾਦਰ ਸਾਹਿਬ ਸੀ, ਮੇਰੇ ਬ੍ਰਦਰ ਸੀ। ਅਸੀਂ ਤਿੰਨੇ ਜਣੇ ਗਏ। ਮੈਡੀਕਲ ਹੋਇਆ ਸਾਰਾ ਕੁਝ ਹੋਇਆ ਉੱਥੇ ਪੈਸੇ ਵੀ ਉੱਥੇ ਵੀ ਪੈਸੇ ਪੇ ਕੀਤੇ ਆਪਾਂ ਨੇ ਤੇ ਉੱਥੇ ਵੀ ਉੱਥੇ ਕੈਸ਼ ਲਿਆ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਉਹਦੇ ਕਾਰਡ ਚਲਾ ਕਾਰਡ ਯੂਜ਼ ਕਰ ਸਕਦੇ ਆ ਕਹਿੰਦੇ ਨਹੀਂ ਕੈਸ਼ ਅਸੀਂ ਕੈਸ਼ ਦਿੱਤਾ ਉੱਥੇ ਮੈਡੀਕਲ ਹੋਣ ਤੋਂ ਬਾਅਦ ਅਸੀਂ ਆ ਕੇ ਉੱਥੋਂ ਸਾਨੂੰ ਮੇਲ ਆ ਰਹੀ ਹੈ ਵੀ ਤੁਹਾਡਾ ਮੈਡੀਕਲ ਪਾਸ ਹੈ ਮੈਡੀਕਲ ਪਾਸ ਹੋ ਗਿਆ ਅਸੀਂ ਆ ਕੇ ਇਹਨਾਂ ਨੂੰ ਦੱਸਿਆ ਵੀ ਬਾਬਾ ਜੀ ਸਾਡਾ ਮੈਡੀਕਲ ਹੋ ਗਿਆ ਕਹਿੰਦੇ ਕੋਈ ਗੱਲ ਨਹੀਂ ਤੁਹਾਨੂੰ ਅਸੀਂ ਬਹੁਤ ਹੀ ਜਲਦ ਹੈ ਜਿਹੜੀ ਉਹ ਖੁਸ਼ਖਬਰੀ ਦਵਾਂਗੇ ਵੀਜ਼ੇ ਦੇ ਰੂਪ ਦੇ ਵਿੱਚ ਅਸੀਂ ਕਈ ਠੀਕ ਹੈ ਤੇ ਤਕਰੀਬਨ 3 ਦਿਨ ਪਹਿਲਾਂ ਮੈਨੂੰ ਫੋਨ ਆਇਆ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦਵਾਂਗਾ ਵੀ ਮੇਰਾ ਤੁਹਾਡਾ ਵੀਜ਼ਾ ਜਿਹੜਾ ਉਹ ਆ ਜਾਣਾ ਤੇ ਮੇਰੇ ਕੋਲੋਂ ਜਿਹੜਾ ਮੇਰਾ ਪਾਸਪੋਰਟ ਹੈ ਉਹ ਮੇਰਾ ਲੈ ਗਏ ਵੀ ਸਾਨੂੰ ਪਾਸਪੋਰਟ ਦਿੱਤਾ ਮੇਰਾ ਨਾਮ ਅਮਰਜੀਤ ਸਿੰਘ ਹੈ ਸਾਡੀ ਪਿਛਲੇ 35 36 ਸਾਲ ਸਾਲ ਤੋਂ ਸਤਪਾਲ ਜਿਹੜਾ ਦੁਕਾਨ ਸਾਡੀ ਸੋਨੇ ਚਾਂਦੀ ਦਾ ਕੰਮ ਹੈ ਤੇ ਅਸੀਂ ਤੇ ਪਿਛਲੇ ਬੁੱਧਵਾਰ ਨੂੰ ਤੇ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ ਤੇ ਮੇਰਾ ਪੁੱਤ ਨੇ ਇੱਕ ਲੇਡੀਜ਼ ਆਈ ਤੇ ਉਹਨੇ ਮਨੂੰ ਇਹ ਸਾਮਾਨ ਦੇਖਿਆ ਕੁਝ ਇਹਨੇ ਕਿ ਚੇਨ ਪਸੰਦ ਕੀਤੀ ਤੇ ਇੱਕ ਇੱਕ ਉਹਨੇ ਚੁੰਮਕੇ ਤੇ ਜਿਹੜਾ ਦਿਲ ਬਣਾ ਰਿਹਾ ਹਾਂ ਉਹਦੇ ਮੈਨੂੰ ਕੰਨੇ ਕੋਈ ਕੜੇ ਤਿਆਰ ਹੈਗੇ ਤੁਹਾਡੇ ਕੋਲ ਮੈਲੇ ਕੜੇ ਵੀ ਦੇਖ ਲਓ ਜੀ ਤੇ ਉਹਨੇ ਫਿਰ ਮੇਰੇ ਕੋਲ ਗੱਲ ਕੀਤੀ ਤੇ ਬਈ ਸਾਡੇ ਕੋਲ ਸਾਮਾਨ ਲੱਗ ਮੈਲੇ ਤੁਹਾਨੂੰ ਸਾਰੇ ਇਹਦਾ ਪੇਮੈਂਟ ਕਰ ਦਿਆਂਗੇ ਤੇ ਮੈਂ ਮੈਂ ਤੇ ਖੜਾ ਹੀ ਦੇ ਤੇ ਤੇ ਦੂਜੇ ਦਿਨ ਜੇ ਸਵੇਰੇ ਜਦੋਂ ਅਸੀਂ ਇੱਕ ਦੋਏ ਤਾਂ ਕੋਈ ਨਹੀਂ ਆਇਆ ਸ਼ਾਮ ਤੱਕ ਮੈਂ ਦੇਖ ਰਿਆ ਜਿਆ ਕੋਈ ਨਹੀਂ ਆਇਆ ਤੇ ਜਦੋਂ ਅਸੀਂ ਇੰਦਰਜੀਤ ਪ੍ਰਧਾਨ ਜੀ ਨੂੰ ਫੋਨ ਕੀਤਾ ਤੇ ਮੈਂ ਤੇ ਉਹ ਜਿਹੜੀ ਜਗਾ ਉਥੇ ਰਹਿੰਦੇ ਸਨ ਆਪਣਾ ਜੀ ਉਹਨੇ ਪੰਜ ਪਿਆਰੇ ਜੀ ਪੰਜ ਪਿਆਰੇ ਜੋ ਸਦਾਰ ਜਗਿੰਦਰ ਸਿੰਘ ਜੀ ਉਹਨੂੰ ਮੈਨੂੰ ਪਤਾ ਲੱਗਾ ਕਿ ਉਹਨਾਂ ਦੇ ਮਕਾਨ ਚ ਉਥੇ ਰਹਿੰਦੇ ਨੇ ਪਰ ਜਦੋਂ ਅਸੀਂ ਗਏ ਤੇ ਉਥੇ ਉਥੇ ਕੋਈ ਨਹੀਂ ਸੀ ਬੈਲ ਮਾਰੀ ਅਸੀਂ ਉੱਥੇ ਸਾਨੂੰ ਕੋਈ ਨਹੀਂ ਮਿਲੇ ਉਹ ਗੁਰਦੁਆਰਾਂ ਤੋਂ ਪੁੱਛਿਆ ਲੋਕਾਂ ਨੇ ਉਹਨਾਂ ਨੇ ਵੀ ਸਜੇ ਤੇ ਇਹ ਕਿ ਕੱਲ ਵੀਰਵਾਰ 2:00 ਵਜੇ ਇੱਥੋਂ ਦੀ ਚਲੇ ਗਏ ਨੇ ਸਾਰਾ ਸਾਰਾ ਸਮਾਨ ਚੁੱਕ ਚੱਕ ਕੇ ਜੋ ਕੁਝ ਹੈ ਇੱਕ ਚੀਜ਼ ਮੈਨੂੰ ਇਹ ਦੱਸੋ ਕਿ ਤੁਸੀਂ ਸੋਨਾ ਦੇ ਦਿੱਤਾ ਉਹ ਅਸੀਂ ਅੱਠ ਅੱਠ 7-8 ਮਹੀਨੇ ਤੋਂ ਰੋਜ਼ ਗੁਰਦੁਆਰੇ ਆਉਂਦੇ ਸੀ ਅਸੀਂ ਵੀ ਛੇ-ਛਿਕਨ ਸ਼ਾਮ ਨੂੰ ਜਦੋਂ ਆਪਣਾ ਆਸਾਦੀ ਆਪਣਾ ਕੀਰਤਨ ਹੁੰਦਾ ਸ਼ਾਮ ਨੂੰ ਮਲੇ ਸੁਖਾਸਨ ਹੁੰਦਾ ਫਿਰ ਸ਼ਬਦ ਪੜ੍ਹੇ ਜਾਂਦੇ ਨੇ ਤੇ ਅਸੀਂ ਉੱਥੇ ਰੋਜ਼ ਆਂਦੇ ਸੀ ਉੱਥੇ ਰੋਜ਼ ਆਉਂਦੇ ਸੀ ਇਹ ਨਾਲ ਦੇ ਕੰਡੇ ਕਾ ਜ ਬੱਚਾ ਵੀ ਤੇ ਦੋ ਦੋਨੋ ਇਹ ਲੇਡੀਜ਼ ਵੀ ਤੇ ਦੋਨੋ ਬੰਦੇ ਵੀ ਉਥੇ ਨਾਲ ਮਲੇ ਸਿੱਖੀ ਸਰੂਪ ਚ ਆਏ ਨਿਹੰਗ ਸਿੰਘ ਬਾਣੇ ਚ ਅਸਲੀ ਵਿਸ਼ਵਾਸ ਕਰ ਰਹੇ ਵੀ ਕਿ ਇੱਥੇ ਬੜੇ ਚਿਰ ਤੋਂ ਇੱਥੇ ਰਹਿ ਰਹੇ ਨੇ ਜਦੋਂ ਤੁਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਪਹਿਲਾਂ ਕਲੀਨ ਸ਼ੈਵਨ ਸੀ ਹਾਂ ਜੀ ਉਹ ਬਾਅਦ ਪਤਾ ਲੱਗਾ ਮੈਨੂੰ ਪੈਸਾ ਸਹੀ ਨਹੀਂ ਸਮਝਿਆ ਇਹ ਹੁਣ ਜੇ ਬਾਣੇ ਚ ਨਹੀਂ ਦੇ ਤੇ ਬਹੁਤ ਵਧੀਆ ਬੰਦੇ ਨੇ ਅੱਛਾ ਇਹਨਾਂ ਨੇ ਹਰੇਕ ਜਗ੍ਹਾ ਜਾਣਾ ਇੱਥੇ ਫਣ ਜਗ੍ਹਾ ਲੰਗਰ ਲਾਇਆ ਇਹਨਾਂ ਨੇ ਫਤੇਗੜ ਸਾਹਿਬ ਪ੍ਰੀਤ ਦੋਦਾਂ ਲੰਗਰ ਲਾਤਾ ਹੈ ਅੱਛਾ ਜੀ ਸੀਸਕਨ ਸਾਹਿਬ ਵੀ ਕੋਈ ਨਾ ਕੋਈ ਸਮਾਨ ਲੈ ਕੇ ਆਣਾ ਇਹਨਾਂ ਨੇ ਤੇ ਸਾਨੂੰ ਇਹ ਦੇ ਬਾਰੇ ਤੇ ਪਤਾ ਨਹੀਂ ਜੀ ਵੀ ਕੌਣ ਕੌਣ ਨੇ ਇਸ ਕਰਕੇ ਸਾਡੇ ਮਾਰ ਸਾਡੇ ਨਾਲ ਇਨਸਾਫ ਕੀਤਾ ਜਾਵੇ ਤੇ ਅਸੀਂ ਤੇ ਬਹੁਤ ਸਾਰੀ ਕਿੰਨੇ ਕੁ ਦਿਨ ਤੁਹਾਡੇ ਨਾਲ ਠੱਗੀ ਹੋਈ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਮਾਮਲਾ ਤੁਹਾਡੇ ਕੋਲ ਆਇਆ ਸਰ ਜੀ ਦੋ ਆਪਣਾ ਵੀਰਵਾਰ ਦੀ ਗੱਲ ਹੈ ਵੀਰਵਾਰ ਤੇ ਖਾਮਾ ਸ਼ੁੱਕਰਵਾਰ ਅਸੀਂ ਗਏ ਆ ਸ਼ੁੱਕਰਵਾਰ ਨੂੰ ਐਸਐਸਆਈ ਸਾਹਿਬ ਉਹਨਾਂ ਨੂੰ ਉਹਨਾਂ ਨੇ ਟਾਈਮ ਸਾਨੂੰ ਟਾਈਮ ਦਿੱਤਾ ਹੈ ਤੇ ਉਹ ਸਾਰੇ ਉਹਨਾਂ ਨੂੰ ਕੰਪਲੀਟ ਦਿੱਤੀ ਜੇ ਸਾਡਾ ਸਬਾਨ ਸੀ ਉਹ ਸਾਰਾ ਡਿਟੇਲ ਉਹਨਾਂ ਨੂੰ ਲਿਖ ਕੇ ਦਿੱਤੀ ਹੈ ਤੇ ਉਹਦੇ ਚ ਮੇਰੇ ਬਾਅਦ ਪਤਾ ਲੱਗਾ ਕਿ ਭਈ ਇਹ ਹੋਰਵੇ ਠਗੀਆਂ ਮਾਰੀਆਂ ਕਿਸੇ ਨਾਲ ਉਹ ਹੁਣ ਸਾਨੂੰ ਪੂਰਾ ਪਤਾ ਤੇ ਨਹੀਂ ਹੈਗਾ ਤੁਹਾਡਾ ਤਕਰੀਬਨ ਤਕਰੀਬਨ ਸਾਡਾ ਜੇ ਕੋਈ 417000 ਰੁਪਇਆ ਤੁਹਾਨੂੰ ਇਹ ਪਤਾ ਹਾਂ ਹਾਂਜੀ ਉਹਨੇ ਸਾਡੇ ਦਲੇ ਚ ਜਿਹੜੇ ਗੁਰਦੁਆਰੇ ਚ ਮੁਲਾਜ਼ਮ ਹੈ ਕੋਈ ਸੁਖਬੀਰ ਸਿੰਘ ਭਈ ਉਹਨਾਂ ਦੇ ਅਸੀਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਉਹਨਾਂ ਨੇ ਫੋਨ ਸਾਡੇ ਸਾਨੂੰ ਪੂਰਾ ਰਸਤਾ ਨਹੀਂ ਦੱਸਿਆ ਤੇ ਉਹਨਾਂ ਕੋਲ ਵੀ ਕਾਫੀ ਪੈਹਾ ਉਹਨਾਂ ਮਕਾਨ ਵੀ ਪੁਕਾਤਾ ਇਹਨਾਂ ਨੇ ਤੇ ਉਹ ਫਿਰ ਉਹਨਾਂ ਤੋਂ ਬਾਅਦ ਸਾਨੂੰ ਕੱਲ ਕੱਲ ਪਰਸੋਂ ਦੇ ਫੋਨ ਆ ਰਹੇ ਸ਼ਾਇਦ ਅੱਜ ਸੰਡੇ ਦੇ ਤੇ ਜੋ ਬਾਰੇ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਤੋਂ ਜੀ ਜਿਹੜੇ ਠੱਗਾ ਦਾ ਕੰਮ ਤਾਂ ਜੀ ਸਾਡਾ ਛੋਟਾ ਸ਼ਹਿਰ ਹੈ ਸਾਡੇ ਇੱਧਰ شریف ਲੋਕ ਨੇ ਉਹਨਾਂ ਨੂੰ ਇਹ ਇਹ ਮਲੇ ਕਿ ਨੌਸਰ ਬਾਜ ਨੇ ਕਈ ਫਿਰ ਸਾਨੂੰ ਇਹ ਵੀ ਪਤਾ ਲੱਗਿਆ ਉਹ ਵੀ ਪਤਾ ਨਹੀਂ ਵਿਰੇਂਦਾ ਬਣ ਰਹੇ ਨੇ ਕੀ ਬਣੇ ਨੇ ਇਹ ਕੋਈ ਸੰਦੇ ਪੂਰਾ ਪਤਾ ਨਹੀਂ ਹੈਗਾ ਜੀ ਇਹਨਾਂ ਤੋਂ ਕੌਣ ਨੇ ਇੱਥੇ ਤੇ ਬਹੁਤ ਸਾਨੂੰ ਬਿਜ਼ਨਸ ਕਰਨਾ ਵੀ ਬੜਾ ਔਖਾ ਹੈ ਸਰਕਾਰ ਨੂੰ ਸਾਰੇ ਟੈਕਸ ਦੇਣੇ ਆ ਕੋਈ ਚੀਜ਼ ਦਾ ਸੀ ਕੋਈ ਕੋਈ ਕੰਪਨੀ ਲੁਕ ਲੁਕ ਹੋਇਆ ਨਹੀਂ ਹੈ ਤੁਹਾਨੂੰ ਇਹਨਾਂ ਨੂੰ ਫੜਿਆ ਜਾਵੇ ਤੁਹਾਨੂੰ ਇਹਨਾਂ ਨੂੰ ਜਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਨੂੰ ਪਕੜੋ ਇਹਨਾਂ ਦੀ ਸਾਰੀਆਂ ਡਿਟੇਲ ਵਗੈਰਾ ਨਿਕਾਲੋ ਇਹਨਾਂ ਨੇ ਇੱਕ ਇਥੇ ਕਿਤੇ ਗੱਲ ਕੀਤੀ ਹੈ ਇਹ ਰੋਜ਼ ਨਵੀਆਂ ਗੱਡੀਆਂ ਲਿਆ ਆ ਰਹੇ ਸਨ ਤੇ ਸਾਨੂੰ ਇਹਦੇ ਬਾਰੇ ਦੇ ਦੋ-ਤਿੰਨ ਦੁਕਾਨ ਦੇ ਬੈਠਦੇ ਆ 20 ਤਰੀਕ ਨੂੰ ਸਾਨੂੰ ਇੱਕ ਦਰਖਾਸਤ ਜਿਹੜੀ ਹੈਗੀ ਹੈ ਅਮਰਜੀਤ ਸਿੰਘ ਵੱਲੋਂ ਮਸੂਲ ਹੋਈ ਸੀ ਜਿਦੇ ਵਿੱਚ ਉਹਨਾਂ ਨੇ ਦੱਸਿਆ ਕਿ 17 ਤਰੀਕ ਨੂੰ ਉਹਨਾਂ ਦੀ ਜੁਐਲਰੀ ਦੀ ਸ਼ਾਪ ਤੇ ਹਾਜ਼ਰ ਸੀਗੇ ਜਿੱਥੇ ਉਹਨਾਂ ਦੇ ਜਾਣ ਪਛਾਣ ਦੇ ਜਿਹੜਾ ਹੈਗਾ ਇੱਕ ਲੇਡੀ ਸੀਗੀ ਜਿਹਦਾ ਨਾਮ ਅਮਰਤਪਾਰਕਪੂਰ ਸੀਗਾ ਉੱਥੇ ਆਏ ਤੇ ਕੁਝ ਗਹਿਣੇ ਉਹਨਾਂ ਤੋਂ ਜਿਹੜਾ ਹੈਗੇ ਲੈ ਕੇ ਸੀਗੇ ਕਿ ਤੁਹਾਡੇ ਗਹਿਣੇ ਜਿਹੜੇ ਸਿਲੈਕਟ ਕਰਕੇ ਕੁਝ ਵਾਪਸ ਕਰ ਦਵਾਂਗੇ ਉਸ ਤੋਂ ਬਾਅਦ ਜਦੋਂ 1-2 ਦਿਨ ਬਾਅਦ ਉਹ ਨਹੀਂ ਪ੍ਰੋਪਰ ਉਹ ਵਾਪਸ ਆਏ ਹੈਗੇ ਨਾ ਫੋਨ ਉਹਨਾਂ ਨੇ ਪਿੱਕ ਕੀਤਾ ਤਾਂ ਇਹਨਾਂ ਨੇ ਜਾ ਕੇ ਵੈਰੀਫਾਈ ਕੀਤਾ ਕਿ ਉਹ ਜਿੱਥੇ ਘਰ ਦੇ ਕਿਰਾਏ ਤੇ ਰਹਿੰਦੇ ਸੀਗੇ ਉਹ ਘਰ ਛੱਡ ਕੇ ਜਾ ਚੁੱਕੇ ਨੇ ਉਸ ਤੋਂ ਬਾਅਦ 20 ਤਰੀਕ ਨੂੰ ਇਹਨਾਂ ਨੇ ਜਿਹੜਾ ਆਪਣਾ ਪੁਲਿਸ ਸਟੇਸ਼ਨ ਕੰਪਲੇਂਟ ਦਿੱਤੀ ਏ ਉਸ ਤੋਂ ਬਾਅਦ ਅਸੀਂ ਜਿਹੜਾ ਐਫ ਆਰ ਨੰਬਰ 92 ਜਿਹੜੀ ਹੈਗੀ ਹੈ ਰੈਲੇਵੈਂਟ ਸੈਕਸ਼ਨ ਦੇ ਵਿੱਚ 3184 62 ਤੇ 112 ਇੱਕ ਬੀ ਐਨ ਐ ਸੈਕਟ ਦੇ ਤਹਿਤ ਦਰਜ ਕੀਤੀ ਗਈ ਹੈ ਜੀ ਇਹਦੇ ਵਿੱਚ ਤਿੰਨ ਦੋਸ਼ੀ ਨੇ ਅਮਰਤਪਾਲ ਕੋਰ ਵਾਈਫ ਆਫ ਹਰਸਿਮਰਨਜੀਤ ਸਿੰਘ ਤੇ ਹਰਸਿਮਰਨਜੀਤ ਸਿੰਘ ਤੇ ਇੱਕ ਮਹਾਵੀਰ ਸਿੰਘ ਤੇ ਇਹ ਜਿਹੜੇ ਹੈਗੇ ਜੁਗਿੰਦਰ ਸਿੰਘ ਦੇ ਘਰ ਚ ਰਹਿੰਦੇ ਸੀਗੇ ਉਹ ਆਪ ਜਿਹੜੇ ਹੈਗੇ ਬਾਹਰ ਰਹਿੰਦੇ ਆ ਇੰਗਲੈਂਡ ਉਹਨਾਂ ਨੇ ਇਹਨਾਂ ਨੂੰ ਕਿਰਾਏ ਤੇ ਦਿੱਤਾ ਹੋਇਆ ਸੀਗਾ ਤੇ ਫਿਲਹਾਲ ਜਿਹੜਾ ਹੈਗਾ ਆ ਅਜੇ ਤੱਕ ਸਾਡੇ ਕੋਲੇ ਸਾਹਮਣੇ ਆਇਆ ਕਿ ਅਮਰਜੀਤ ਸਿੰਘ ਤੋਂ ਇਲਾਵਾ ਇਹਨੇ ਕਮਲ ਸਿੰਘ ਨਾਮ ਦੇ ਜੁਵੈਲਰ ਨੇ ਉਹਨਾਂ ਨਾਲ ਵੀ ਜਿਹੜੀ ਹੈਗੀ ਠੱਗੀ ਕੀਤੀ ਹੈ ਤੇ ਹੋਰ ਵੀ ਜਿਹੜਾ ਹੈਗਾ ਮੁਕਦਮੇ ਦੀ ਤਫਤੀਸ਼ ਵਿੱਚ ਜਿਹੜੇ ਪੱਖ ਹੈਗੇ ਬਚ ਜਾ ਰਹੇ ਇਹ ਵੀ ਹੈ ਕਿ ਬਾਹਰ ਭੱਜਣ ਦੇ ਨਾਂ ਤੇ ਕੁਝ ਲੋਕਾਂ ਦੇ ਨਾਲ ਜਿਹੜੇ ਠੱਗੇ ਹੋਏ ਇਸ ਤਰ੍ਹਾਂ ਦੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਅਜੇ ਤੱਕ ਅਜੇ ਅਜੇ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਈ ਨਹੀਂ ਪਰ ਜਦੋਂ ਹੀ ਜੇ ਕੋਈ ਅਜਿਹੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਜਿਹੜੀ ਰੈਲੇਵੈਂਟ ਕਾਰਵਾਈ ਹੈਗੀ ਉਹ ਕੀਤੀ ਜਾਊਗੀ